ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਕਣਕ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਹੈ ਤੇ ਮੰਡੀਆਂ ਦੇ ਵਿੱਚ ਕਣਕ ਆਉਣੀ ਸ਼ੁਰੂ ਹੋ ਗਈ ਹੈ। ਤਾਂ ਜਦੋਂ ਮੰਡੀਆਂ 'ਚ ਕਣਕ ਆਉਣੀ ਸ਼ੁਰੂ ਹੋ ਗਈ ਹੈ ਤਾਂ ਸਭ ਤੋਂ ਪਹਿਲਾ ਸਵਾਲ ਇਹ ਹੁੰਦਾ ਕਿ ਮੰਡੀ ਦੇ ਵਿੱਚ ਕਿਸਾਨ ਨੇ ਖਰਚਾ ਕੀ ਦੇਣਾ। ਤਾਂ ਜਿਹੜੇ ਜਿਹੜੇ ਮੰਡੀ ਦੇ ਖਰਚੇ ਕਿਸਾਨ ਨੂੰ ਪੈਣੇ ਹੈ, ਉਹਨਾਂ ਬਾਰੇ ਆਪਾਂ ਇੱਥੇ ਗੱਲ ਕਰਦੇ ਹਾਂ। ਲੇਕਿਨ ਉਦੋਂ ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦਾ ਹਾਂ। ਦੇਖੋ, ਨਾ ਤਾਂ ਕਿਸਾਨ ਨੇ ਕੋਈ ਆੜ੍ਹਤ ਦੇਣੀ ਹੈ, ਨਾ ਕਿਸਾਨ ਨੇ ਕੋਈ ਦਾਮੀ ਦੇਣੀ ਹੈ, ਨਾ ਕਿਸਾਨ ਨੇ ਕੋਈ jfarm ਦਾ ਪੈਸਾ ਦੇਣਾ ਹੈ। ਜੇਕਰ ਕੋਈ ਤੁਹਾਡੇ ਤੋਂ jfarm ਦਾ ਪੈਸਾ ਕੱਟ ਰਿਹਾ ਹੈ, ਜੇ ਕੋਈ ਤੁਹਾਡੇ ਤੋਂ ਆੜ੍ਹਤ ਕੱਟ ਰਿਹਾ ਹੈ, ਤਾਂ ਇਹ ਫਿਰ ਸ਼ਰੇਆਮ ਧੱਕਾ ਹੈ, ਠੀਕ ਹੈ। ਤੇ ਖਰਚੇ ਦੇਣੇ ਕਿਹੜੇ ਹੁੰਦੇ ਆ? ਕਿਸਾਨ ਨੇ ਖਰਚੇ ਦੋ ਦੇਣੇ ਹੁੰਦੇ ਆ। ਕਿਸਾਨ ਨੇ ਸਿਰਫ ਦੋ ਖਰਚੇ ਦੇਣੇ ਹੁੰਦੇ ਆ, ਇੱਕ ਟਰਾਲੀ ਦੀ luhaee ਤੇ ਇੱਕ ਜਿਹੜਾ ਹੈਗਾ shinaee। ਪਿਛਲੀ ਵਾਰੀ ਇੱਕ ਕਿਸਾਨ ਵੀਰ ਦਾ ਮੈਨੂੰ ਫੋਨ ਆਇਆ, ਮੇਰਾ ਆੜ੍ਹਤੀਆ ਕਹਿੰਦਾ ਨਹੀਂ, luhaee ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜੀ ਕੰਡੇ ਤੋਂ ਬੋਰੀ ਲਾਹੁਣੀ। ਇੰਨੇ ਭੋਲੇ ਨਾ ਬਣਿਆ ਕਰੋ। luhaee ਦਾ ਮਤਲਬ ਹੁੰਦਾ ਹੈ ਕਿ ਟਰਾਲੀ ਦੇ ਵਿੱਚੋਂ ਕਣਕ ਨੂੰ ਥੱਲੇ ਉਤਾਰਨਾ ਤੇ ਉਸ ਤੋਂ ਬਾਅਦ ਪੱਖਾ ਲਾ ਕੇ ਉਹਨੂੰ ਸਾਫ਼ ਕਰਨਾ। ਇਹ ਦੋ ਖਰਚੇ ਤੁਸੀਂ ਜਿਹੜੇ ਹੈਗੇ ਆ ਦੇਣੇ ਹੁੰਦੇ ਆ। ਪਰੰਤੂ ਜੇਕਰ ਤੁਹਾਡੇ ਟਰਾਲੇ ਜੈਕ ਵਾਲੇ ਹੈਗੇ ਆ, ਤਾਂ ਫਿਰ ਤੁਹਾਨੂੰ luhaee ਦੇਣ ਦੀ ਵੀ ਜ਼ਰੂਰਤ ਨਹੀਂ ਹੈਗੀ। ਖਰਚਿਆਂ ਦੀ ਬਾਬਤ ਪੰਜਾਬ ਮੰਡੀ ਬੋਰਡ ਨੇ 7 ਮਾਰਚ 2025 ਨੂੰ ਨੋਟੀਫਿਕੇਸ਼ਨ ਨੰਬਰ 239 ਜਾਰੀ ਕੀਤਾ ਹੈ, ਜਿਹਦੇ ਵਿੱਚ ਕਿ ਖਰਚਿਆਂ ਦੇ ਵਿੱਚ ਕੋਈ ਚੇਂਜ ਕੀਤਾ ਗਿਆ ਹੈ। ਤਾਂ ਫਿਰ ਕਿਹੜੇ ਕਿਹੜੇ ਖਰਚੇ ਹੈ? ਨੰਬਰ 1 ਤੇ luhaee, ਨੰਬਰ 1 ਤੇ luhaee। ਤਾਂ luhaee ਦੇ ਹੈਗੇ ਆ 2 ਰੁਪਈਏ 30 ਪੈਸੇ ਪ੍ਰਤੀ ਗੱਟਾ, ਜੇਕਰ ਤੁਹਾਡੀ ਪੈਕਿੰਗ ਹੈ 50 ਕਿਲੋ ਦੀ। 50 ਕਿਲੋ ਦੀ ਪੈਕਿੰਗ ਦੇ ਵਿੱਚ 2 ਰੁਪਈਏ 30 ਪੈਸੇ ਪ੍ਰਤੀ ਗੱਟਾ ਜਿਹੜਾ ਹੈਗਾ ਆਪਾਂ ਨੂੰ luhaee ਦੇਣੀ ਪਵੇਗੀ। shinaee, 50 ਕਿਲੋ ਦੀ ਜੇ ਭਰਤੀ ਹੈ ਕਣਕ ਦੀ ਜਾਂ ਮੱਕੀ ਦੀ, ਤਾਂ shinaee ਦੇਣੀ ਪਊਗੀ 4 ਰੁਪਈਏ 15 ਪੈਸੇ ਪ੍ਰਤੀ ਗੱਟਾ, 4 ਰੁਪਈਏ ਤੇ 15 ਪੈਸੇ ਪ੍ਰਤੀ ਗੱਟਾ। ਹੁਣ ਤੁਸੀਂ ਟੋਟਲ ਕਿੰਨੇ ਦੇਣੇ ਹੈ? 2 ਰੁਪਈਏ 30 ਪੈਸੇ ਤੇ 4 ਰੁਪਈਏ 15 ਪੈਸੇ। 2 ਰੁਪਈਏ 30 ਪੈਸੇ ਤੇ 4 ਰੁਪਈਏ 15 ਪੈਸੇ ਜੇ ਆਪਾਂ ਮਿਲਾਉਣੇ ਆ, ਤਾਂ ਇਹ ਹੈਗੇ 6 ਰੁਪਈਏ 45 ਪੈਸੇ ਪ੍ਰਤੀ ਬੋਰੀ ਆਪਾਂ ਜਿਹੜਾ ਹੈਗਾ ਖਰਚਾ ਦੇਣਾ ਹੈ। ਜੇ ਤੁਸੀਂ ਇਹਨੂੰ ਕੁਆਂਟਲ ਦਾ ਕਰ ਲਓਗੇ, ਤਾਂ 50 ਕਿਲੋ ਦੀ ਭਰਤੀ ਦੇ ਵਿੱਚ ਕੁਆਂਟਲ ਦਾ ਤੁਹਾਡਾ ਹੋ ਗਿਆ 12 ਰੁਪਈਏ 90 ਪੈਸੇ ਜਿਹੜਾ ਖਰਚਾ ਹੈਗਾ, ਪ੍ਰਤੀ ਕੁਆਂਟਲ ਖਰਚਾ ਜਿਹੜਾ ਹੈਗਾ ਤੁਸੀਂ ਇਹ ਦੇਣਾ ਹੈ। ਜੇਕਰ ਤੁਹਾਡੀ ਜਿਹੜੀ ਭਰਾਈ ਹੈਗੀ ਹੈ ਕਣਕ ਦੀ 30 ਕਿਲੋ ਦੀ ਭਰਤੀ ਹੁੰਦੀ ਹੈ, ਜੇਕਰ ਕਣਕ ਦੀ ਭਰਤੀ 30 ਕਿਲੋ ਦੀ ਹੁੰਦੀ ਹੈ, ਤਾਂ ਫਿਰ luhaee ਦਾ ਖਰਚਾ ਕੀ ਹੋਊਗਾ? 1 ਰੁਪਈਆ 41 ਪੈਸੇ ਪ੍ਰਤੀ 30 ਕਿਲੋ ਦਾ ਗੱਟਾ। ਤੇ shinaee ਕੀ ਹੋਊਗੀ? 2 ਰੁਪਈਏ 47 ਪੈਸੇ ਪ੍ਰਤੀ 30 ਕਿਲੋ ਦਾ ਗੱਟਾ, ਠੀਕ ਹੈ। ਕਿਸਾਨ ਨੇ ਸਿਰਫ ਖਰਚੇ ਆਹ ਦੋ ਦੇਣੇ ਹੈ, ਇਸ ਤੋਂ ਬਿਨਾਂ ਕਿਸਾਨ ਨੇ ਕੋਈ ਖਰਚਾ ਨਹੀਂ ਦੇਣਾ। ਹਾਂ, ਜਿਹੜੇ ਮੇਰੇ ਮਜ਼ਦੂਰ ਵੀਰ ਵੀਡੀਓ ਦੇਖ ਰਹੇ ਆ, ਉਹਨਾਂ ਦੇ ਲਈ ਮੈਂ ਦੱਸਣਾ ਚਾਹਾਂਗਾ ਕਿ ਤੁਹਾਡੇ ਜਿਹੜੇ ਤੁਸੀਂ ਖਰਚੇ ਲੈਣੇ ਆ, ਉਹ ਕਿਹੜੇ ਕਿਹੜੇ ਆ। ਕਿਸਾਨ ਸਾਥੀ ਅੱਗੇ ਨੂੰ ਸੁਣ ਲੈਣ ਚੰਗੀ। ਲਦਾਈ, 2 ਰੁਪਏ 64 ਪੈਸੇ ਜਿਹੜਾ ਹੈਗਾ 50 ਕਿਲੋ ਵਾਲੀ ਬੋਰੀ, ਜੇ 30 ਕਿਲੋ ਵਾਲੀ ਬੋਰੀ ਹੈ ਤਾਂ 1 ਰੁਪਏ 92 ਪੈਸੇ ਇਹ ਕਿਸਾਨ ਨੇ ਨਹੀਂ ਦੇਣੀ, ਠੀਕ ਹੈ। ਇਹ ਜੇਕਰ ਲਦਾਈ ਦੇ ਪੈਸੇ, ਜਿਹੜੀ ਬੋਰੀ ਚੱਕ ਕੇ ਟਰੱਕ 'ਚ ਰੱਖਣੀ ਹੈ, ਉਹਦਾ ਖਰਚਾ ਆੜ੍ਹਤੀਏ ਤੋਂ ਲੇਬਰ ਨੇ ਲੈਣਾ ਹੈ, ਠੀਕ ਹੈ, ਜ਼ਿਮੀਂਦਾਰ ਨੇ ਨਹੀਂ ਦੇਣਾ। ਹੁਣ ਜਿਹੜੀ ਤੁਲਾਈ ਹੋਣੀ ਹੈ, ਕੰਡੇ ਤੇ ਤੋਲਣਾ, ਹਨਾ, ਕੰਡੇ ਦੇ ਉੱਪਰ ਇੱਕ ਕਾਂਡੀ ਹੁੰਦਾ, ਇੱਕ ਉਹਦਾ ਸਹਾਇਕ ਹੁੰਦਾ, ਦੋ ਬੰਦੇ ਜਿਹੜੇ ਹੈਗੇ ਆ ਭਰਨ ਵਾਲੇ ਹੁੰਦੇ ਆ ਤੇ ਤੀਜਾ ਜਿਹੜਾ ਹੈਗਾ ਉੱਥੇ ਝਾੜੂ ਮਾਰਨ ਵਾਲਾ ਹੁੰਦਾ, ਠੀਕ ਹੈ, ਝਾੜੂ ਮਾਰਨ ਵਾਲਾ ਹੁੰਦਾ। ਉਹ ਝਾੜੂ ਮਾਰਨ ਵਾਲੇ ਨੂੰ ਵੀ ਪੈਸੇ ਸਰਕਾਰ ਦਿੰਦੀ ਹੈ, ਠੀਕ ਹੈ। ਤਾਂ ਕਿੰਨੇ ਪੈਸੇ ਦਿੱਤੇ ਜਾਣੇ ਹੈ? ਜੇ 50 ਕਿਲੋ ਦੀ ਬੋਰੀ ਹੈ ਤਾਂ 6 ਰੁਪਏ 53 ਪੈਸੇ, ਜੇ 30 ਕਿਲੋ ਦੀ ਬੋਰੀ ਹੈ ਤਾਂ 3 ਰੁਪਏ 88 ਪੈਸੇ ਪ੍ਰਤੀ ਬੋਰੀ ਜਿਹੜਾ ਹੈਗਾ ਮਿਲਣੇ ਆ। ਹੁਣ ਜੇ ਇਹਨੂੰ ਆਪਾਂ ਵੰਡੀਏ ਤਾਂ ਇਹਦੇ ਵਿੱਚੋਂ 1 ਰੁਪਏ 95 ਪੈਸੇ ਤੋਲੇ ਨੂੰ ਜਾਣੇ ਆ, 70 ਪੈਸੇ ਝਾੜੂ ਮਾਰਨ ਵਾਲੇ ਨੂੰ ਜਾਣੇ ਆ, 3 ਰੁਪਏ 88 ਪੈਸੇ ਜਿਹੜੇ ਹੈਗੇ ਆ ਲੇਬਰ ਨੂੰ ਦਿੱਤੇ ਜਾਣੇ ਆ। ਸਿਲਾਈ, ਮਸ਼ੀਨੀ ਸਿਲਾਈ ਦਾ 1 ਰੁਪਏ 54 ਪੈਸੇ ਤੇ ਹੱਥ ਨਾਲ ਸਿਲਾਈ ਹੈਗੀ ਤੇ 1 ਰੁਪਏ 16 ਪੈਸੇ। ਮਸ਼ੀਨੀ ਸਿਲਾਈ 1 ਰੁਪਏ 54 ਪੈਸੇ ਤੇ ਹੱਥ ਦੇ ਨਾਲ ਜਿਹੜੀ ਸਿਲਾਈ ਹੈ 1 ਰੁਪਏ 16 ਪੈਸੇ, ਤਾਂ ਇਹਦੇ ਵਿੱਚੋਂ ਲੇਬਰ ਨੂੰ ਮਿਲਣੇ ਹੈਗੇ 91 ਪੈਸੇ, ਠੀਕ ਹੈ। ਤਾਂ ਇਹ ਖਰਚੇ ਨੇ ਦੋਸਤੋ, ਇਹ ਖਰਚੇ ਨੇ ਦੋਸਤੋ ਮੰਡੀ ਦੇ ਵਿੱਚ। ਪਰੰਤੂ ਕਿਸਾਨ ਵੀ ਫਿਰ ਇਹ ਗੱਲ ਪੱਕੀ ਪੱਲੇ ਬੰਨ੍ਹ ਲੈਣ ਕਿ ਤੁਸੀਂ ਕੇਵਲ ਦੋ ਖਰਚੇ ਦੇਣੇ ਆ, ਇੱਕ luhaee ਤੇ ਇੱਕ shinaee। Luhaee ਜੇ ਤੁਹਾਡੀ 50 ਕਿਲੋ ਦੀ ਬੋਰੀ ਹੈਗੀ ਤਾਂ 2 ਰੁਪਏ 30 ਪੈਸੇ ਤੇ shinaee ਪਊਗੀ 50 ਕਿਲੋ ਵਾਲੀ ਬੋਰੀ ਦੀ 4 ਰੁਪਏ 15 ਪੈਸੇ। ਇਸੇ ਤਰੀਕੇ ਨਾਲ ਜੇਕਰ 30 ਕਿਲੋ ਦੀ ਬੋਰੀ ਹੈਗੀ ਹੈ ਤੇ luhaee ਤੁਹਾਨੂੰ ਪਏਗੀ 1 ਰੁਪਏ 41 ਪੈਸੇ ਪ੍ਰਤੀ ਬੋਰੀ ਤੇ shinaee ਤੁਹਾਨੂੰ ਪਵੇਗੀ 2 ਰੁਪਏ ਤੇ 47 ਪੈਸੇ। ਤਾਂ ਇਸ ਚੀਜ਼ ਦਾ ਧਿਆਨ ਰੱਖਣਾ, ਇਹਨਾਂ ਦੋ ਖਰਚਿਆਂ ਤੋਂ ਬਿਨਾਂ ਤੁਸੀਂ ਕੋਈ ਖਰਚਾ ਨਹੀਂ ਦੇਣਾ। ਜੇਕਰ ਕੋਈ ਤੁਹਾਡੇ ਤੋਂ ਖਰਚਾ ਲਿਆ ਜਾਂਦਾ ਹੈ, ਤੁਹਾਨੂੰ ਕੋਈ ਆੜ੍ਹਤ ਮੰਗਦਾ ਹੈ, ਤੁਹਾਡੇ ਤੋਂ ਕੋਈ ਦਾਮੀ ਮੰਗਦਾ ਹੈ, ਤੁਹਾਡੇ ਤੋਂ ਕੋਈ jfarm ਦਾ ਖਰਚਾ ਮੰਗਦਾ ਹੈ, ਤਾਂ ਤੁਸੀਂ ਉਸ ਦੀ ਸ਼ਿਕਾਇਤ ਕਰ ਸਕਦੇ ਹੋ ਮਾਰਕੀਟ ਕਮੇਟੀ ਦੇ ਵਿੱਚ ਤੇ ਉਹ ਜਾਂ ਡੀਸੀ ਸਾਹਿਬ ਕੋਲੇ ਜਾਂ ਐਸਡੀਐਮ ਦਫ਼ਤਰ ਦੇ ਵਿੱਚ ਸ਼ਿਕਾਇਤ ਕਰ ਸਕਦੇ ਹੋ, ਤਾਂ ਉਸ ਵਿਅਕਤੀ ਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ ਹੈ। ਤਾਂ ਇਸ ਕਰਕੇ ਆਪਦਾ ਹੱਕ ਪਹਿਚਾਨੋ, ਐਵੇਂ ਨਹੀਂ ਕਿ ਹਰ ਵਾਰੀ ਲੋਕ ਲੁੱਟੀ ਜਾਣ। ਉਮੀਦ ਕਰਦਾ ਜਾਣ ਕੇ ਲਾਈਵ ਸਭ ਤੋਂ।